ਸ਼੍ਰੋਮਣੀ ਅਕਾਲੀ ਦਲ ਲਈ ਅੱਜ ਦਾ ਜਿਹੜਾ ਦਿਨ ਹੈ ਉਹ ਕਾਲਾ ਦਿਨ।
ਕਿ ਜਦੋਂ ਗੁਰੂ ਦੀ ਸ਼ਰਨ ਚ ਆ ਜਾਈਏ, ਉਹ ਕਾਲਾ ਦਿਨ ਨਹੀਂ ਹੁੰਦਾ।
ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇਹ ਗੱਲ ਸਪਸ਼ਟੀਕਰਨ ਦੇ ਵਿੱਚ ਕਹੀ ਗਈ ਸੀ ਕਿ ਜਿਹੜੇ ਗੁਨਾਹ ਨੇ ਉਹ ਮੇਰੀ ਝੋਲੀ ਪਾ ਦਿਓ, ਮੈਂ ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਕਰਦਾ।
ਸਮਰਪਣ ਭਾਵਨਾ ਦੇ ਨਾਲ, ਪੂਰਨ ਸਮਰਪਣ ਭਾਵਨਾ ਦੇ ਨਾਲ, ਬਿਨਾਂ ਕਿਸੇ ਤਰਕ ਵਿਤਰਕ ਤੋਂ ਗੁਰੂ ਸਾਹਿਬ ਕੋਲੇ ਸਰੈਂਡਰ ਹੀ ਕਰਤਾ ਹੈ।
ਜਸਵੰਤ ਸਿੰਘ ਖਾਲੜਾ ਦੀ ਜਿਹੜੀ ਰਿਪੋਰਟ ਹੈ ਉਸ ਦਾ ਜ਼ਿਕਰ ਕੀਤਾ ਗਿਆ, ਪੰਜਾਬ ਦੇ ਵਿੱਚ ਡੀਜੀਪੀ ਜਿਹੜੇ ਸੁਮੇਧ ਸਿੰਘ ਸੈਣੀ ਲਾਏ ਗਏ ਸੀ ਉਸ ਦਾ ਜ਼ਿਕਰ ਕੀਤਾ ਗਿਆ, ਇਜ਼ਹਾਰ ਆਲਮ ਦਾ ਜ਼ਿਕਰ ਕੀਤਾ ਗਿਆ। ਕੀ ਉਹ ਸਭ ਗੁਨਾਹ ਸ਼੍ਰੋਮਣੀ ਅਕਾਲੀ ਦਲ ਅੱਜ ਕਬੂਲ ਕਰਦਾ?
ਕੋਈ ਟੱਕਰ ਲੈਣ ਦੀ ਸੋਚਦਾ ਹੋਵੇ ਜਾਂ ਅਕਾਲ ਤਖਤ ਸਾਹਿਬ ਨੂੰ ਕੁਝ ਡਿਕਟੇਟ ਕਰਦਾ ਹੋਵੇ, ਕੁਝ ਮੂਰਖ ਲੋਕ ਹੈਗੇ ਨੇ ਅੱਜ ਵੀ ਜਿਹੜੇ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨਾ ਚਾਹੁੰਦੇ ਨੇ।
ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ, ਉਸ ਤੋਂ ਬਾਅਦ ਵੱਡੇ ਰਿਐਕਸ਼ਨ ਹੋਏ।
ਸਿੱਧਾ ਪੁੱਛਦਾ ਵੀ ਜਿਹੜਾ ਬੰਦਾ ਕੱਲ੍ਹ ਸਭ ਤੋਂ ਵੱਧ ਮੂਹਰੇ ਲੱਗਿਆ ਸੀ, ਜਿਹੜਾ ਲਗਾਤਾਰ ਮੀਡੀਆ ਨੂੰ ਬਾਈਟ ਦੇ ਰਿਹਾ ਸੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕਦੇ ਕੋਈ ਅਹੁਦੇਦਾਰ ਵੀ ਨਹੀਂ ਰਿਹਾ ਅੱਜ ਤੱਕ।
ਜਿਹੜਾ ਅੱਜ ਦਾ ਫੈਸਲਾ ਕਿ ਉਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਲੜਦੀ ਹੈ, ਉਸ ਦੀ ਅਗਵਾਈ ਕਰਦੀ ਹੈ, ਉਹਨਾਂ ਨੂੰ ਵੱਡੀ ਢਾਹ ਲੱਗੇਗੀ। ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹਾਲਾਂਕਿ ਇਸ ਤਨਖਾਹੀਆ ਕਰਾਰ ਨੂੰ ਲੈ ਕੇ ਇੱਕ ਬਾਗੀ ਧੜਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਇਸ ਸੰਬੰਧ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਟਵੀਟ ਵੀ ਸਾਂਝਾ ਕੀਤਾ ਗਿਆ। ਸੋ ਕਲੇਰ ਸਾਹਿਬ, ਸਭ ਤੋਂ ਪਹਿਲਾਂ on air ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਸੋ ਕਿਵੇਂ ਵੇਖ ਰਹੇ ਹੋ ਅੱਜ ਜਿਹੜਾ ਵੱਡਾ ਫੈਸਲਾ ਸੀ, ਜਿਹੜਾ ਇੱਕ ਵੱਡਾ ਦਿਨ ਮੰਨਿਆ ਜਾ ਰਿਹਾ ਸੀ, ਤੇ ਸ਼੍ਰੋਮਣੀ ਅਕਾਲੀ ਦਲ ਲਈ ਅੱਜ ਦਾ ਜਿਹੜਾ ਦਿਨ ਹੈ ਉਹ ਕਾਲਾ ਦਿਨ ਵੀ ਮੰਨਿਆ ਜਾ ਰਿਹਾ, ਕਿਉਂਕਿ ਸਿੱਧੇ ਤੌਰ ਤੇ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤੇ 15 ਦਿਨ ਦਾ ਅਲਟੀਮੇਟਮ ਵੀ ਦਿੱਤਾ।
ਅਕਾਲ ਤਖਤ ਸਾਹਿਬ ਇੱਕ ਸਿਰਮੌਰ ਸੰਸਥਾ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ। ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਰੇ ਕਰੈਕਟ ਕਰਨਾ ਚਾਹੁੰਦਾ ਕਿ ਜਦੋਂ ਗੁਰੂ ਦੀ ਸ਼ਰਨ 'ਚ ਆ ਜਾਈਏ, ਉਹ ਕਾਲਾ ਦਿਨ ਨਹੀਂ ਹੁੰਦਾ। ਬਖਸ਼ਿੰਦ ਗੁਰੂ ਦੇ ਬਖਸ਼ਿੰਦ ਤਖਤ ਤੇ ਜਦੋਂ ਆਪਣੇ ਆਪ ਨੂੰ ਸਮਰਪਿਤ ਕਰ ਦਈਏ, ਗੁਰੂ ਦੀ ਗੋਦ 'ਚ ਹੀ ਚਲੇ ਜਾਈਏ, ਤਾਂ ਗੁਰੂ ਦੀ ਗੋਦ 'ਚ ਜਾ ਕੇ ਗੁਰੂ ਬਖਸ਼ਣਹਾਰ। ਔਰ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਿਰ ਮੱਥੇ ਤੇ। ਔਰ ਪਹਿਲਾਂ ਵੀ ਤੁਸੀਂ ਦੇਖਿਆ ਕਿ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇੱਕ ਚਿੱਠੀ ਦਿੱਤੀ ਗਈ ਸੀ ਜਿਹੜੇ ਦੂਜੇ ਧੜੇ ਦੇ ਲੀਡਰ ਨੇ ਕੁਝ, ਉਹ ਸਪਸ਼ਟੀਕਰਨ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸ ਚਿੱਠੀ ਤੇ ਦਿੱਤਾ ਸੀ। ਤੇ ਉਸ ਸਪਸ਼ਟੀਕਰਨ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ ਕਿ ਗੁਰੂ ਦੇ ਤਖਤ ਨਾਲ ਕਿਸੇ ਵੀ ਕਿਸਮ ਦਾ ਕੋਈ ਤਰਕ, ਕੋਈ ਵਿਤਰਕ ਨਹੀਂ, ਗੁਰੂ ਸਾਹਿਬ ਜਾਣੀ ਜਾਣ ਨੇ। ਸੋ ਪਰਿਵਾਰ ਦੇ ਮੁਖੀ ਦੇ ਤੌਰ ਤੇ, ਪਾਰਟੀ ਦੇ ਮੁਖੀ ਦੇ ਤੌਰ ਤੇ ਮੈਂ ਸਾਰੀਆਂ ਜਿਹੜੀਆਂ ਇਹ ਗੱਲਾਂ ਮੇਰੇ ਤੇ ਇਲਜ਼ਾਮ ਲਾਉਂਦੇ, ਮੈਂ ਆਪਣੀ ਝੋਲੀ ਪਾਉਣਾ।
ਔਰ ਅੱਜ ਵੀ ਜੋ ਅਕਾਲ ਤਖਤ ਸਾਹਿਬ ਦੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ ਹੈ, ਉਹਦਾ ਜੋ ਵੀ ਆਦੇਸ਼ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸਿਰ ਮੱਥੇ ਹੈ। ਸੀਸ ਨਿਵਾ ਕੇ ਨੰਗੇ ਪੈਰੀ ਉਹਦੇ ਇੱਕ ਇੱਕ ਸ਼ਬਦ ਦੀ ਪਾਲਣਾ ਕੀਤੀ ਜਾਏ।
ਜੇਕਰ ਗੱਲ ਕੀਤੀ ਜਾਵੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਗੁਨਾਹ ਹੋਏ ਨੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇਹ ਗੱਲ ਸਪਸ਼ਟੀਕਰਨ ਦੇ ਵਿੱਚ ਕਹੀ ਗਈ ਸੀ ਕਿ ਜਿਹੜੇ ਗੁਨਾਹ ਨੇ ਉਹ ਮੇਰੀ ਝੋਲੀ ਪਾ ਦਿਓ, ਮੈਂ ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਕਰਦਾ। ਤੇ ਅੱਜ ਇੱਕ ਧੜੇ ਦੇ ਵੱਲੋਂ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ ਸੀ, ਵਿਵਾਦ ਪ੍ਰਧਾਨਗੀ ਨੂੰ ਲੈ ਕੇ ਖੜਾ ਹੋਇਆ ਸੀ। ਅੱਜ ਲੱਗਦਾ ਹੈ ਕਿ ਜੇਕਰ ਜਿਹੜਾ ਉਹ ਧੜਾ ਅਲੱਗ ਹੋਇਆ, ਜਿਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਟਕਸਾਲੀ ਲੀਡਰ ਨੇ ਉਹ ਪਹਿਲਾਂ ਮਨਾ ਲਏ ਜਾਂਦੇ ਤੇ ਜਿਹੜਾ ਇਹ ਅੱਜ ਦਾ ਦਿਨ ਹੈ ਇਹ ਨਾ ਵੇਖਣਾ ਪੈਂਦਾ।
ਦੇਖੋ, ਜਦੋਂ ਮਸਲਾ ਹੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਫਿਰ ਜਿਹੜੇ ਇੱਕਾ ਦੁੱਕਾ ਧੜੇ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਮਾਇਨੇ ਰੱਖਦੇ ਨੇ। ਉਹ ਇਸ ਗੱਲ ਦਾ ਕੋਈ ਮਾਇਨੇ ਨਹੀਂ ਰਹਿ ਜਾਂਦਾ ਜਦੋਂ ਅਕਾਲ ਤਖਤ ਸਾਹਿਬ ਹੀ ਇੱਕ ਮਸਲੇ ਦੇ ਉੱਤੇ ਸੰਗਿਆਨ ਲੈ ਲੈਣ, ਅਕਾਲ ਤਖਤ ਸਾਹਿਬ ਦਾ ਹੀ ਮਸਲਾ ਵਿਚਾਰ ਅਧੀਨ ਹੋਵੇ, ਅਕਾਲ ਤਖਤ ਸਾਹਿਬ ਦਾ ਜੋ ਵੀ ਆਦੇਸ਼ ਹੈ, ਇਹ ਕੋਈ ਪਲੇਟਫਾਰਮ ਨਹੀਂ ਕਿ ਉਸ ਆਦੇਸ਼ ਦੇ ਸ਼ਬਦਾਂ ਦੇ ਉੱਤੇ ਹੁਣ ਇੱਕ ਬਹਿਸ ਛੇੜੀ ਜਾਵੇ ਕਿ ਉਹ ਸ਼ਬਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਦੋਂ ਉਹ ਸੁਣਾਇਆ ਹੁਕਮ ਆਪਣਾ, ਉਹਦੇ 'ਚ ਕਿਹੜਾ ਸ਼ਬਦ ਕੀ ਵਰਤਿਆ। ਸਾਡੀ ਉਹ ਹੈਸੀਅਤ ਨਹੀਂ ਕਿ ਉਹ ਸ਼ਬਦਾਂ ਦੇ ਉੱਤੇ ਵੀ ਹੁਣ ਕੋਈ ਵਿਆਖਿਆ ਕਰੀਏ। ਸ਼੍ਰੋਮਣੀ ਅਕਾਲੀ ਦਲ ਦਾ ਬੜੇ ਸਪਸ਼ਟ ਤੌਰ ਤੇ ਇਹ ਗੱਲ ਮੰਨਣੀ ਹੈ, ਕਿਉਂਕਿ ਸਮਰਪਿਤ ਹਾਂ ਗੁਰੂ ਸਾਹਿਬ ਦੇ ਤਖਤ ਨੂੰ, ਅਕਾਲੀ ਦਲ ਸਮਰਪਿਤ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਮਰਪਿਤ ਨੇ ਗੁਰੂ ਸਾਹਿਬ ਦੇ ਤਖਤ ਨੂੰ। ਸੋ ਉਹਨਾਂ ਦਾ ਆਦੇਸ਼ ਹੈ ਜੇ, ਉਹਦੀ ਤਾਂ ਇੱਕ ਇੱਕ ਸ਼ਬਦ ਦੀ ਪਾਲਣਾ ਸ਼੍ਰੋਮਣੀ ਅਕਾਲੀ ਦਲ ਕਰੇਗਾ। ਇਸ ਦਾ ਕੋਈ ਤਰਕ ਵਿਤਰਕ ਦਾ ਕੋਈ ਬਹਿਸ ਦਾ ਮਸਲਾ ਹੀ ਹੈ ਨਹੀਂ।
ਜੇਕਰ ਗੱਲ ਕੀਤੀ ਜਾਵੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਿਹੜਾ ਫਰਮਾਨ ਜਾਰੀ ਕੀਤਾ ਗਿਆ, ਫੈਸਲਾ ਸੁਣਾਇਆ ਗਿਆ, ਉਸ ਦੇ ਵਿੱਚ ਜਿਹੜੀ ਕੈਬਨਿਟ ਨੇ ਉਸ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਗਿਆ। ਹਾਲਾਂਕਿ ਜੇ ਇਸੇ ਪੱਖ ਨੂੰ ਦੂਜੇ ਪੱਖ ਦੇ ਤੌਰ ਤੇ ਵੇਖਿਆ ਜਾਵੇ, ਜਿਸ ਨੂੰ ਬਾਗੀ ਧੜਾ ਕਿਹਾ ਜਾ ਰਿਹਾ, ਜਿਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਲੂਕਾ ਪਰਿਵਾਰ, ਵਡਾਲਾ ਪਰਿਵਾਰ, ਬੀਬੀ ਜਗੀਰ ਕੌਰ, ਢੀਂਡਸਾ ਪਰਿਵਾਰ, ਇਹ ਸਾਰੇ ਲੀਡਰ ਨੇ ਤੇ ਇਹਨਾਂ ਦੇ ਨਾਲ ਹੋਰ ਵੀ ਵੱਡੇ ਦਿੱਗਜ ਨੇ। ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਜਦੋਂ ਇਹ ਪੱਤਰ ਦਿੱਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਇਹ ਗੁਨਾਹ ਹੋਏ ਨੇ, ਸਾਨੂੰ ਇਹਨਾਂ ਗੁਨਾਹਾਂ ਦੀ ਸਜ਼ਾ ਲਈ ਜਾਵੇ। ਤੇ ਹੁਣ ਇਹ ਸਭ ਨੂੰ ਲੈ ਕੇ ਜਿਹੜਾ ਆਉਣ ਵਾਲਾ ਦਿਨ ਹੈ ਉਸ ਨੂੰ ਸੁਖਬੀਰ ਸਿੰਘ ਬਾਦਲ ਨੇ ਵੀ ਅੱਜ ਟਵੀਟ ਕਰ ਦਿੱਤਾ ਕਿ ਅਸੀਂ ਨਿਮਾਣੇ ਸਿੱਖ ਦੇ ਤੌਰ ਤੇ ਅਸੀਂ ਪਹੁੰਚਾਂਗੇ, ਇਹ ਜਿਹੜਾ ਫੈਸਲਾ ਹੈ ਸਾਨੂੰ ਸਿਰਮੱਥੇ ਪ੍ਰਵਾਨ ਹੈ। ਤੇ ਇਸ ਸਭ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਗਲਾ ਤਿਆਰੀ ਕਹਿ ਲਈਏ, ਅਗਲਾ ਪੈਂਤੜਾ ਉਹ ਕੀ ਹੈ?
ਮੈਂ ਜਿੱਦਾਂ ਪਹਿਲਾਂ ਹੀ ਕਿਹਾ ਕਿ ਸ਼ਾਇਦ ਕੋਈ ਸ਼ਬਦਾਂ ਦੇ ਵਿੱਚ ਤੁਹਾਡਾ ਹੇਰਫੇਰ ਹੋ ਰਿਹਾ ਕਿ ਗੁਰੂ ਦੇ ਤਖਤ ਤੇ ਜਾਣ ਲਈ ਪੈਂਤੜੇ ਹੁੰਦੇ ਨੇ। ਸਮਰਪਣ ਭਾਵਨਾ ਦੇ ਨਾਲ, ਪੂਰਨ ਸਮਰਪਣ ਭਾਵਨਾ ਦੇ ਨਾਲ, ਬਿਨਾਂ ਕਿਸੇ ਤਰਕ ਵਿਤਰਕ ਤੋਂ ਗੁਰੂ ਸਾਹਿਬ ਕੋਲੇ ਸਰੈਂਡਰ ਹੀ ਕਰਤਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੀਡਰਸ਼ਿਪ ਨੇ। ਇਹ ਪੈਂਤੜੇ ਨਹੀਂ। ਜਦੋਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਜਾਈਏ ਤੇ ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ, ਇਹ ਸੋਚਣ ਇਹਨਾਂ ਨੇ ਕੀ ਕਰਨਾ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਨਾਨਕ ਨਾਮ ਲੇਵਾ ਜਾਂ ਸਿੱਖ ਬੈਠਾ ਉਹ ਅਕਾਲ ਤਖਤ ਸਾਹਿਬ ਨੂੰ ਕੋਈ ਟੱਕਰ ਲੈਣ ਦੀ ਸੋਚਦਾ ਹੋਵੇ ਜਾਂ ਅਕਾਲ ਤਖਤ ਸਾਹਿਬ ਨੂੰ ਕੁਝ ਡਿਕਟੇਟ ਕਰਦਾ ਹੋਵੇ। ਕੁਝ ਮੂਰਖ ਲੋਕ ਹੈਗੇ ਨੇ ਅੱਜ ਵੀ ਜਿਹੜੇ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨਾ ਚਾਹੁੰਦੇ ਨੇ।
ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਤਿਆਗ ਦੀ ਭਾਵਨਾ ਦਿਖਾਉਂਦੇ ਹੋਏ, ਤੁਸੀਂ ਦੇਖੋ ਵੀ ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਇਹ ਪ੍ਰਕਿਰਿਆ ਨੇ ਚੱਲਣਾ, ਕਿਉਂਕਿ ਮਸਲਾ ਅੱਜ ਵਿਚਾਰਿਆ ਜਾਣਾ ਸੀ, ਉਹਨਾਂ ਦਾ ਸਪਸ਼ਟੀਕਰਨ ਅੱਜ ਵਿਚਾਰਿਆ ਜਾਣਾ ਸੀ, ਉਹਨਾਂ ਨੇ ਆਪਣੀ ਜੋ ਪ੍ਰਧਾਨਗੀ ਦੀ ਜ਼ਿੰਮੇਵਾਰੀਆਂ ਨੇ ਉਹ ਸਾਰੀਆਂ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਪਾਰਟੀ ਦੇ ਬਾਦਲ ਸਾਹਿਬ ਤੋਂ ਬਾਅਦ ਸਭ ਤੋਂ ਸੀਨੀਅਰ ਨੇਤਾ ਨੇ, ਉਹਨਾਂ ਨੂੰ ਦਿੱਤੀਆਂ ਨੇ। ਤੇ ਦੂਜੇ ਪਾਸੇ ਉਹ ਧੜਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰ ਰਿਹਾ ਕਿ ਇਹ ਕਰਨਾ ਚਾਹੀਦਾ, ਉਹ ਜਿੱਦਣ ਦੇ ਅਕਾਲ ਤਖਤ ਸਾਹਿਬ ਚਿੱਠੀ ਦੇ ਕੇ ਆਏ ਨੇ, ਅਹੁਦੇ ਵੰਡ ਰਹੇ ਨੇ। ਸੋ ਫਰਕ ਸਾਫ਼ ਹੈ। ਮੈਂ ਕਿਸੇ ਵੀ ਡਿਬੇਟ ਦੇ ਵਿੱਚ ਇਸ ਸਮੇਂ ਪੈਣਾ ਨਹੀਂ ਚਾਹੁੰਦਾ। ਅਸੀਂ ਤਖਤ ਨੂੰ ਸਮਰਪਿਤ ਹਾਂ, ਤਖਤ ਨੂੰ ਜਵਾਬਦੇਹ ਹਾਂ ਤੇ ਤਖਤ ਦੇ ਆਦੇਸ਼ ਦੀ ਇੱਕ ਇੱਕ ਸ਼ਬਦ ਦੀ ਪਾਲਣਾ ਸ਼੍ਰੋਮਣੀ ਅਕਾਲੀ ਦਲ ਕਰੇਗਾ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਗੁਰੂ ਦੀ ਭਾਵਨਾ ਸਮਰਪਿਤ ਹੋਣਾ ਚਾਹੀਦਾ, ਸਿਆਸੀ ਪੈਂਤੜਾ ਜਿਹੜਾ ਸ਼ਬਦ ਹੈ ਉਹ ਨਹੀਂ ਵਰਤਿਆ ਜਾਣਾ ਚਾਹੀਦਾ, ਪਰ ਜਿਸ ਤਰ੍ਹਾਂ ਬੀਤੇ ਦਿਨ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ, ਉਸ ਤੋਂ ਬਾਅਦ ਵੱਡੇ ਰਿਐਕਸ਼ਨ ਹੋਏ, ਚਰਨਜੀਤ ਸਿੰਘ ਬਰਾੜ ਦੇ ਵੱਲੋਂ ਵੀ ਰਿਐਕਸ਼ਨ ਦਿੱਤਾ ਗਿਆ, ਚੰਦੂਮਾਜਰਾ ਦੇ ਜਿਹੜੇ ਬੇਟੇ ਨੇ ਉਹਨਾਂ ਦੇ ਵੱਲੋਂ ਵੀ ਸਿੱਧੇ ਤੌਰ ਤੇ ਕਿਹਾ ਗਿਆ, ਤੇ ਉਹ ਸਭ ਨੂੰ ਲੈ ਕੇ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਭ ਪਤਾ ਸੀ ਕਿ ਕੱਲ੍ਹ ਕੁਝ ਵੱਡਾ ਹੋਣ ਵਾਲਾ ਹੈ?
ਜਿੱਦਾਂ ਮੈਂ ਕਿਹਾ ਕਿ ਅੱਜ ਉਹ ਮਸਲਾ ਵਿਚਾਰਿਆ ਜਾਣਾ ਸੀ ਤੇ ਉਹ ਸਮਰਪਣ ਦੀ ਭਾਵਨਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ, ਜਿਨ੍ਹਾਂ ਨੇ ਇੱਕ ਆਮ ਸਿੱਖ ਵਾਂਗੂ, ਨਿਮਾਣੇ ਸਿੱਖ ਵਾਂਗੂ ਇਹ ਕਿਹਾ ਕਿ ਜਿੰਨੀ ਦੇਰ ਇਹ ਪ੍ਰਕਿਰਿਆ ਨੇ ਚੱਲਣਾ, ਕਿਉਂਕਿ ਅੱਜ ਸਿੰਘ ਸਾਹਿਬਾਨਾਂ ਦੀ ਬੈਠਕ ਸੀ, ਪੰਜ ਸਿੰਘ ਸਾਹਿਬਾਨਾਂ ਦੀ, ਅੱਜ ਉਹ ਮਸਲਾ ਵਿਚਾਰਿਆ ਜਾਣਾ ਸੀ, ਤਾਂ ਉਹਨਾਂ ਨੇ ਆਪਣੀ ਪ੍ਰਧਾਨਗੀ ਦੀਆਂ ਸਾਰੀਆਂ ਜਿਹੜੀਆਂ ਪਾਵਰ ਉਹ ਡੈਲੀਗੇਟ ਕੀਤੀਆਂ ਭੂੰਦੜ ਸਾਹਿਬ ਨੂੰ, ਕਿਉਂਕਿ ਉਹ ਚਾਹੁੰਦੇ ਸੀ ਮੈਂ ਨਿਮਾਣੇ ਸਿੱਖ ਵਾਂਗੂ ਇਸ ਪ੍ਰਕਿਰਿਆ ਚੋਂ ਗੁਜ਼ਰਾਂ, ਪਾਰਟੀ ਦਾ ਕੰਮਕਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇਖਣ, ਪਾਰਟੀ ਦੀਆਂ ਮੀਟਿੰਗਾਂ ਉਹ ਦੇਖਣ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਾਂਗੂ ਇਹ ਸਾਰੀ ਪ੍ਰਕਿਰਿਆ ਚੋਂ ਗੁਜ਼ਰਨ। ਜਿੱਥੇ ਤੱਕ ਗੱਲ ਰਹੀ ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕਰਦੇ ਹੋ ਕਿ ਜੀ ਉਹਨਾਂ ਨੇ ਇਹਦੇ ਤੇ ਵੀ ਸਵਾਲ ਖੜ੍ਹੇ ਕੀਤੇ, ਜਿਹੜੇ ਬੰਦੇ ਪਾਰਟੀ ਦਾ ਹਿੱਸਾ ਹੀ ਹੈ ਨਹੀਂ ਉਹਨਾਂ ਦੇ ਸਵਾਲ ਖੜ੍ਹੇ ਕਰਨਾ ਨਾ ਕਰਨਾ, ਮੈਂ ਤਾਂ ਸਿੱਧਾ ਪੁੱਛਦਾ ਵੀ ਜਿਹੜਾ ਬੰਦਾ ਕੱਲ੍ਹ ਸਭ ਤੋਂ ਵੱਧ ਮੂਹਰੇ ਲੱਗਿਆ ਸੀ, ਜਿਹੜਾ ਲਗਾਤਾਰ ਮੀਡੀਆ ਨੂੰ ਬਾਈਟ ਦੇ ਰਿਹਾ ਸੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕਦੇ ਕੋਈ ਅਹੁਦੇਦਾਰ ਵੀ ਨਹੀਂ ਰਿਹਾ ਅੱਜ ਤੱਕ, ਇੱਕ ਵੀ ਅਹੁਦਾ ਉਸ ਬੰਦੇ ਕੋਲ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਰਿਹਾ। ਤੇ ਜਿਨ੍ਹਾਂ ਤੇ ਉਹ ਸਵਾਲ ਕਰ ਰਿਹਾ ਹੈ ਬਲਵਿੰਦਰ ਸਿੰਘ ਭੂੰਦੜ ਸਾਹਿਬ, ਪਹਿਲਾਂ ਉਹਨਾਂ ਦਾ ਜੀਵਨ ਤਾਂ ਦੇਖੋ, ਕਿੱਡਾ ਵੱਡਾ ਸੰਘਰਸ਼ਮਈ ਜੀਵਨ ਹੈ ਭੂੰਦੜ ਸਾਹਿਬ ਦਾ, ਕਿੰਨੀਆਂ ਵੱਡੀਆਂ ਜ਼ਿੰਮੇਵਾਰੀਆਂ, ਕਿੱਡੀ ਵੱਡੀ ਸੇਵਾ ਉਹਨਾਂ ਦੀ ਪਾਰਟੀ ਦੇ ਲਈ। ਉਹ ਤਾਂ MLA ਦੀ ਚੋਣ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਰਹੇ, ਰਾਜ ਸਭਾ ਦੇ ਵਿੱਚ ਗਏ, ਅੱਜ ਵੀ ਪਾਰਟੀ ਦੇ ਸਕੱਤਰ ਜਨਰਲ ਹੈ। ਤੇ 2 ਮਹੀਨੇ ਪਹਿਲਾਂ ਇਹੀ ਲੋਕ ਕਹਿੰਦੇ ਸੀਗੇ ਕਿ ਜੀ ਭੂੰਦੜ ਸਾਹਿਬ ਨੂੰ ਬਣਾ ਦਿਓ ਪ੍ਰੈਸੀਡੀਅਮ ਦਾ ਚੇਅਰਮੈਨ, ਅੱਜ ਭੂੰਦੜ ਸਾਹਿਬ ਤੇ ਵੀ ਸਵਾਲ ਹੋ ਗਿਆ। ਸੋ ਇਹਨਾਂ ਦੀ ਨੀਅਤ ਦੇ ਵਿੱਚ ਆਪਣੀ 'ਚ ਕਿਤੇ ਖੋਟ ਹੈ, ਪਰ ਕਿਉਂਕਿ ਇਸ ਮੈਨੂੰ ਲੱਗਦਾ ਵੀ ਡਿਬੇਟ ਦੇ ਵਿੱਚ ਅੱਜ ਨਹੀਂ ਜਾਣਾ ਚਾਹੀਦਾ। ਹੁਣ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਕਾਲ ਤਖਤ ਸਾਹਿਬ ਹੀ ਇਹ ਸਾਰੀ ਚੀਜ਼ਾਂ ਦਾ ਨਿਬੇੜਾ ਕਰਨਗੇ।
ਜੇਕਰ ਦੂਜੇ ਪੱਖ ਦੀ ਗੱਲ ਕੀਤੀ ਜਾਵੇ, ਜਿਹੜਾ ਦੂਜਾ ਧੜਾ ਸਿੱਖ ਕਮਿਊਨਿਟੀ ਦਾ ਜਿਹੜਾ ਵੱਡਾ ਧੜਾ ਮੰਨਿਆ ਜਾਂਦਾ, ਅੰਮ੍ਰਿਤਪਾਲ ਸਿੰਘ ਦਾ ਧੜਾ ਮੰਨਿਆ ਜਾਂਦਾ, ਕਿਉਂਕਿ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਸਭ ਤੋਂ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਫਤਿਹ ਹਾਸਲ ਕੀਤੀ। ਉਹਨਾਂ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੀ ਜਿਹੜਾ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ ਗਿਆ, ਸਿੱਧੇ ਤੌਰ ਤੇ ਨਿਰੰਕਾਰੀ ਕਾਂਡ ਦਾ ਜ਼ਿਕਰ ਕੀਤਾ ਗਿਆ, 84 ਦਾ ਜ਼ਿਕਰ ਕੀਤਾ ਗਿਆ, ਝੂਠੇ ਮੁਕਾਬਲਿਆਂ ਦਾ ਜ਼ਿਕਰ ਕੀਤਾ ਗਿਆ, ਜਸਵੰਤ ਸਿੰਘ ਖਾਲੜਾ ਦੀ ਜਿਹੜੀ ਰਿਪੋਰਟ ਹੈ ਉਸ ਦਾ ਜ਼ਿਕਰ ਕੀਤਾ ਗਿਆ, ਪੰਜਾਬ ਦੇ ਵਿੱਚ DGP ਜਿਹੜੇ ਸੁਮੇਧ ਸਿੰਘ ਸੈਣੀ ਲਾਏ ਗਏ ਸੀ ਉਸ ਦਾ ਜ਼ਿਕਰ ਕੀਤਾ ਗਿਆ, ਅਜ਼ਹਾਰ ਆਲਮ ਦਾ ਜ਼ਿਕਰ ਕੀਤਾ ਗਿਆ। ਕੀ ਉਹ ਸਭ ਗੁਨਾਹ ਸ਼੍ਰੋਮਣੀ ਅਕਾਲੀ ਦਲ ਅੱਜ ਕਬੂਲ ਕਰਦਾ?
ਦੇਖੋ, ਪਹਿਲੀ ਗੱਲ ਤਾਂ ਉਹ ਕੋਈ ਬਹੁਤ ਵੱਡਾ ਧੜਾ ਨਹੀਂ, ਇੱਕ MP ਜਿੱਤ ਜਾਣਾ ਕੋਈ ਧੜਾ ਨਹੀਂ ਬਣ ਜਾਂਦਾ। ਔਰ ਜਿਹੜੇ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਕਰਦੇ ਨੇ, ਮੈਂ ਤਾਂ ਸਰਦਾਰ ਤਰਸੇਮ ਸਿੰਘ ਜੀ ਨੂੰ ਪੁੱਛਦਾ ਕਿ ਹੁਣ ਉਹਨਾਂ ਦਾ ਕੱਲ੍ਹ ਵਾਲੇ ਐਫੀਡੇਵਿਟ ਬਾਰੇ ਕੀ ਕਹਿਣਾ?
ਕੇਂਦਰ ਸਰਕਾਰ ਨੇ ਵੀ ਕਿਹਾ ਵੀ ਅੰਮ੍ਰਿਤਪਾਲ ਤੇ NSA ਸਹੀ ਲੱਗਿਆ, ਸੂਬਾ ਸਰਕਾਰ ਵੀ ਕਹਿੰਦੀ ਅੰਮ੍ਰਿਤਪਾਲ ਤੇ NSA ਸਹੀ ਲੱਗਿਆ, ਤੇ ਅੰਮ੍ਰਿਤਪਾਲ ਦੇ ਪਿਤਾ ਜੀ ਜਾ ਕੇ ਕਾਲਕੇ ਤੇ ਮਨਜਿੰਦਰ ਸਿਰਸੇ ਹੋਰਾਂ ਤੋਂ, ਦਾਦੂਵਾਲ ਹੋਰਾਂ ਤੋਂ ਸਨਮਾਨ ਹਾਸਲ ਕਰਦੇ ਨੇ, ਜਿਹੜੇ ਬੰਦੇ BJP ਦੇ ਵਿੱਚ ਨੇ, BJP join ਕਰ ਚੁੱਕੇ ਨੇ। ਤਾਂ ਫਿਰ ਅੱਜ ਕਿੱਥੇ ਖੜ੍ਹੇ ਹਾਂ ਅਸੀਂ? ਰਾਜਦੇਵ ਖਾਲਸਾ ਜੀ ਜਿਹੜੇ ਉਹਨਾਂ ਦੀ ਸਾਰੀ ਮੂਵਮੈਂਟ ਚਲਾਉਂਦੇ ਨੇ, ਉਹ BJP ਦਾ ਹਿੱਸਾ, ਤੇ ਉਹੀ BJP ਕਹਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਤੇ NSA ਸਹੀ ਲੱਗਿਆ, ਉਹਦੇ ਵੱਖਵਾਦੀਆਂ ਨਾਲ ਕਨੈਕਸ਼ਨ ਹੈ, ਉਹ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਸਪਸ਼ਟੀਕਰਨ ਤਾਂ ਇਸ ਗੱਲ ਤੇ ਦੇਣਾ ਪਊਗਾ ਨਾ। ਸ਼੍ਰੋਮਣੀ ਅਕਾਲੀ ਦਲ ਤੇ ਜਿਹੜੇ ਸਵਾਲ ਨੇ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਪਸ਼ਟੀਕਰਨ ਹੈ ਉਹ ਅਕਾਲ ਤਖਤ ਸਾਹਿਬ ਨੂੰ ਹੈ। ਅਸੀਂ ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਅਸੀਂ ਦਿੱਤਾ, ਪਰ ਕੀ ਤਰਸੇਮ ਸਿੰਘ ਜੀ ਨੇ ਹਰਪ੍ਰੀਤ ਬਾਰੇ ਕੋਈ ਸਪਸ਼ਟੀਕਰਨ ਦਿੱਤਾ? ਉਹ ਕਿਹੜੇ ਕੇਸ ਦੇ ਵਿੱਚ ਫਸਿਆ, ਉਹ ਤੇ ਕਿਹੋ ਜਿਹੇ ਇਲਜ਼ਾਮ ਲੱਗੇ? ਸੋ ਪਹਿਲਾਂ ਆਪਾਂ ਨੂੰ ਆਪਣੇ ਅੰਦਰ ਵੀ ਪੜਚੋਲ ਕਰਨੀ ਚਾਹੀਦੀ ਹੈ, ਅੰਦਰ ਵੀ ਝਾਤੀ ਮਾਰਨੀ ਚਾਹੀਦੀ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚ ਕੀ ਹੋ ਰਿਹਾ। ਅਸੀਂ ਦੂਜਿਆਂ ਤੇ ਤਾਂ ਇਲਜ਼ਾਮ ਬਹੁਤ ਵੱਡੇ ਵੱਡੇ ਲਾ ਰਹੇ ਹਾਂ, ਤੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਸਾਡਾ ਜਿਹੜਾ ਫਰਜ਼ੰਦ ਹੈ ਉਹ ਨਸ਼ੇ ਦੇ ਕੇਸ ਦੇ ਵਿੱਚ ਫਸਿਆ, ਤੇ ਅਸੀਂ ਕਬੂਲ ਵੀ ਕੀਤਾ ਵੀ ਉਹ ਸਟੀਰੋਇਡ ਖਾਂਦਾ ਸੀਗਾ, ਤੇ ਫਿਰ ਅਸੀਂ ਕਿੱਥੇ ਖੜ੍ਹੇ ਹਾਂ? ਸੋ ਐਸੀਆਂ ਗੱਲਾਂ ਮੈਨੂੰ ਨਹੀਂ ਲੱਗਦਾ ਕਿ ਇਸ ਰਾਜਨੀਤੀ 'ਚ ਉਹਨਾਂ ਨੂੰ ਪੈਣਾ ਚਾਹੀਦਾ। ਉਹ ਆਪਣਾ ਜਿਹੜਾ ਉਹਨਾਂ ਦਾ ਕਰਨ ਵਾਲਾ ਕੰਮ ਹੈ ਉਹ ਕਰਨ, ਅਕਾਲ ਤਖਤ ਸਾਹਿਬ ਤੇ ਜਾਣ, ਹਰ ਇੱਕ ਸਿੱਖ ਦਾ ਹੱਕ ਹੈ ਉੱਥੇ ਜਾਣਾ, ਉਹ ਜਾਣ, ਸਮਰਪਿਤ ਹੋਣ, ਅਸੀਂ ਕੀ ਕਹਿਣਾ।
ਆਖਰੀ ਸਵਾਲ ਕਰਨਾ ਚਾਹੂੰਗਾ ਕਲੇਰ ਸਾਹਿਬ, SGPC ਦੀ ਚੋਣਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ, ਜਿਹੜਾ ਅੱਜ ਦਾ ਫੈਸਲਾ ਕਿ ਉਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਲੜਦੀ ਹੈ, ਉਸ ਦੀ ਅਗਵਾਈ ਕਰਦੀ ਹੈ, ਉਹਨਾਂ ਨੂੰ ਵੱਡੀ ਢਾਹ ਲੱਗੇਗੀ?
ਮੈਨੂੰ ਨਾ ਸ਼ਾਇਦ ਤੁਸੀਂ ਜਾਂ ਤਾਂ ਸਿੱਖ ਮਸਲਿਆਂ ਨੂੰ ਨਹੀਂ ਸਮਝ ਰਹੇ ਕਿ ਗੁਰੂ ਸਾਹਿਬ ਦੇ ਤਖਤ ਤੇ ਸਮਰਪਿਤ ਹੋਣ ਨਾਲ ਕਿਸੇ ਨੂੰ ਢਾਹ ਲੱਗਦੀ ਹੈ। ਮਤਲਬ ਤੁਸੀਂ ਸਵਾਲ ਜਿਹੜੇ ਕਰ ਰਹੇ ਹੋ, ਮੈਨੂੰ ਅੱਜ ਬੜੀ ਵੱਡੀ ਸ਼ੰਕਾ ਖੜ੍ਹੀ ਹੋ ਰਹੀ ਹੈ ਕਿ ਗੁਰੂ ਸਾਹਿਬ ਦੇ ਅਗਰ ਅਕਾਲ ਤਖਤ ਸਾਹਿਬ ਤੇ ਕੋਈ ਬੰਦਾ ਆਪਣੇ ਆਪ ਨੂੰ ਸਮਰਪਿਤ ਕਰ ਰਿਹਾ ਹੈ, ਉਹ ਢਾਹ ਲੱਗੂਗੀ ਉਹਨੂੰ, ਕੋਈ ਚੜ੍ਹਦੀ ਕਲਾ 'ਚ ਹੋ ਕੇ ਨਿਕਲੂਗਾ। ਗੁਰੂ ਦੇ ਦਰ ਤੇ ਤਾਂ ਜਿਹੜਾ ਸੀਸ ਨਿਵਾ ਕੇ ਨੱਕ ਰਗੜ ਕੇ ਆਇਆ, ਉਹ ਚੜ੍ਹਦੀ ਕਲਾ 'ਚ ਹੀ ਗਿਆ ਮੁੜ ਕੇ। ਗੁਰੂ ਦੇ ਤਖਤ ਬਖਸ਼ਿੰਦ, ਗੁਰੂ ਦਾ ਬਖਸ਼ਿੰਦ ਤਖਤ, ਮੈਂ ਫੇਰ ਕਹਿਣਾ ਕਿ ਉੱਥੋਂ ਤਾਂ ਜਿਹਨੇ ਜਿਹੜਾ ਆਪਣੇ ਆਪ ਨੂੰ ਸਮਰਪਿਤ ਕਰ ਗਿਆ ਤਖਤ ਨੂੰ, ਉਹ ਤਾਂ ਚੜ੍ਹਦੀ ਕਲਾ 'ਚ ਹੀ ਹੈ।
ਕਲੇਰ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਚੀਫ ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ ਤੋਂ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਕਿ ਉਹ ਸਿਰ ਮੱਥੇ ਕਬੂਲ ਹੈ, ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ ਵਿਰੋਧੀ ਸਵਾਲ ਚੱਕਦੇ ਨੇ, ਪਹਿਲਾਂ ਤਾਂ ਉਹ ਪਾਰਟੀ ਦੇ ਅਹੁਦੇਦਾਰ ਵੀ ਨਹੀਂ ਰਹੇ, ਤੇ ਦੂਜੇ ਪਾਸੇ ਜਦੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਜ਼ਿਕਰ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਹਰਪ੍ਰੀਤ ਸਿੰਘ ਦਾ ਮੁੜ ਜ਼ਿਕਰ ਕਰ ਦਿੱਤਾ ਗਿਆ ਤੇ ਕਹਿ ਦਿੱਤਾ ਗਿਆ ਕਿ ਫਿਰ ਜਿਹੜਾ ਅੱਜ ਦਾ ਐਫੀਡੇਵਿਟ ਹੈ ਉਸ ਤੇ ਵੀ ਉਹਨਾਂ ਦੇ ਕੀ ਸਪਸ਼ਟੀਕਰਨ ਹੈ, ਕੀ ਕਿੰਤੂ ਪਰੰਤੂ ਹੈ। ਬਾਕੀ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਕਿਸ ਪਾਸੇ ਰਨ ਕਰੇਗੀ। ਕੈਮਰਾਮੈਨ ਨਰਿੰਦਰ ਦੇ ਨਾਲ ਚਰਨਜੀਤ ਸਿੰਘ ਚੰਨੀ, ਚੰਡੀਗੜ੍ਹ।